ਪੂਣੀਆਂ ਭੇਸ ਸਜਾ ਲਏ ਨੇ। ਦਿੱਤਾ ਗਿਆ ਜੀ। ਤੁਹਾਡੀ ਹਾਰ ਜਿੱਤ ਦਾ ਫੈਸਲਾ ਇਹ 10 ਮਿੰਟ ਤੁਹਾਡੇ ਆਪਣੇ ਨੇ, ਇਸ ਲਈ ਬੜੇ ਠਰਮੇ ਦੇ ਨਾਲ ਦਸਤਾਰ ਤੁਸੀਂ ਸਜਾਉਣੀ ਆ, ਕੋਈ ਕਾਹਲੀ ਨਹੀਂ ਕਰਨੀ। ਤੁਹਾਡੀ ਜਿੱਤ ਹਾਰ ਦਾ ਫੈਸਲਾ ਇਹ ਤੁਹਾਡੇ ਆਪਣੇ 10 ਮਿੰਟ ਤੁਹਾਡੇ ਆਪਣੇ ਨੇ। ਟੀਚਰ ਸਾਹਿਬਾਨ ਨੇ ਆਪਣੇ ਸਕੂਲ ਦਾ ਨਾਮ ਦਰਜ ਨਹੀਂ ਕਰਾਇਆ। ਮੈਂ ਫਿਰ ਬੇਨਤੀ ਕਰਾਂ।
ਹੈਲੋ, ਕਾਹਲੀ ਨਹੀਂ ਕਰਨੀ ਹੈਗੀ, 3 ਮਿੰਟ ਦਾ ਸਮਾਂ ਲੰਘਿਆ ਹਜੇ ਭਾਈ।
ਬਹੁਤ ਵਧੀਆ ਬੱਚੇ, ਸ਼ਾਬਾਸ਼।
5 ਮਿੰਟ ਦਾ ਸਮਾਂ ਬਾਕੀ ਆ ਤੁਹਾਡੇ ਕੋਲ, 5 ਮਿੰਟ ਦਾ ਸਮਾਂ ਬੀਤ ਗਿਆ ਜੀ।
ਸਾਰਿਆਂ ਨੇ ਇਸ ਸਮੇਂ ਦੇ ਵਿੱਚ ਆਪਣੇ ਦਸਤਾਰ ਦੀ ਬਣਤਰ, ਸਫਾਈ, ਸਭ ਕੁਝ ਜੀ। 5 ਮਿੰਟ ਦਾ ਸਮਾਂ ਤੁਹਾਡੇ ਕੋਲ ਰਹਿ ਗਿਆ ਜੀ।
ਜਿਹੜੇ ਵੀ ਆਪਣੀ ਦਸਤਾਰ ਸਜਾ ਲਈ, ਖੜੇ ਨਹੀਂ ਹੋਣਾ ਹੈਗਾ, ਆਪਣੀ ਆਪਣੀ। 1 ਮਿੰਟ ਦਾ ਸਮਾਂ ਬਾਕੀ ਹੈ ਜੀ।
ਪੰਜ ਸਤਿ ਸ੍ਰੀ ਅਕਾਲ। ਸ਼ੀਸ਼ੇ ਮੂਧੇ ਮਾਰ ਦੋ ਵੀ, ਕਿਸੇ ਨੇ ਦਸਤਾਰ ਨੂੰ ਹੱਥ ਨਹੀਂ ਲਾਉਣਾ ਹੈਗਾ। ਸ਼ੀਸ਼ੇ ਮੂਧੇ ਮਾਰ ਦੋ, ਕਿਸੇ ਨੇ ਦਸਤਾਰ ਨੂੰ ਹੱਥ ਨਹੀਂ ਲਾਉਣਾ। ਜਿਹਦਾ ਸਿਰ ਢੱਕਣ ਤੋਂ ਰਹਿ ਗਿਆ, ਕਿਸੇ ਨੇ ਢੱਕਣਾ ਨਹੀਂ ਹੈਗਾ ਹੁਣ। ਕਿਸੇ ਨੇ ਹੱਥ ਨਹੀਂ ਲਾਉਣਾ ਦਸਤਾਰ ਨੂੰ, ਕੱਟ ਦਿੱਤਾ ਜਾਊਗਾ ਉਹ। ਖੜੇ ਹੋ ਜਾਓ ਸਾਰੇ ਆਪਣੀ ਆਪਣੀ ਜਗ੍ਹਾ ਤੇ।
ਹਾਂਜੀ, ਅੱਛਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਵੱਲੋਂ ਸਰਦਾਰ ਹਰਪਾਲ ਸਿੰਘ ਜੀ ਜੱਲਾ, ਸਾਬਕਾ ਜੂਨੀਅਰ ਮੀਤ ਪ੍ਰਧਾਨ ਦੀ ਅਗਵਾਈ ਵਿੱਚ ਹਰ ਸਾਲ ਦੀ ਤਰ੍ਹਾਂ ਜੋ ਅੱਜ ਦਸਤਾਰ ਮੁਕਾਬਲੇ ਕਰਵਾਏ ਜਾ ਰਹੇ ਨੇ ਔਰ ਜਿਸ ਵਿੱਚ 1300 ਤੋਂ ਉੱਪਰ ਬੱਚਿਆਂ ਨੇ ਵੱਖ-ਵੱਖ ਸਕੂਲਾਂ ਤੋਂ ਭਾਗ ਲਿਆ, ਦੇਖ ਕੇ ਬਹੁਤ ਵੱਡੀ ਖੁਸ਼ੀ ਹੋਈ ਆ। ਔਰ ਮੈਂ ਵਧਾਈ ਦੇਣਾ ਚਾਹੁੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕਾਂ ਨੂੰ, ਮੈਂਬਰਾਂ ਨੂੰ ਔਰ ਬੱਚਿਆਂ ਦੇ ਮਾਤਾ ਪਿਤਾ ਨੂੰ ਔਰ ਬੱਚਿਆਂ ਦੇ ਅਧਿਆਪਕਾਂ ਨੂੰ ਔਰ ਖਾਸ ਕਰ ਬੱਚਿਆਂ ਨੂੰ, ਜਿਹੜੇ ਕਿ ਸਿੱਖੀ ਦਾ ਜਿਹੜਾ ਅਹਿਮ ਅੰਗ ਦਸਤਾਰ ਆ, ਉਸ ਨੂੰ ਬੜੇ ਸੁੰਦਰ ਤਰੀਕੇ ਨਾਲ ਉਹਨਾਂ ਨੇ ਅੱਜ ਸਜਾ ਕੇ ਔਰ ਬਹੁਤ ਸੋਹਣੀ ਅੱਜ ਦੇਖਣ ਦੀ ਲੱਗ ਰਹੀ ਸੀ।
ਸਾਰੇ ਟੀਚਰ ਸਾਹਿਬਾਨ ਨੂੰ ਬੇਨਤੀ ਹੈ ਕਿ ਬੱਚਿਆਂ ਨੂੰ ਬਾਹਰੋਂ ਬੁਲਾ ਕੇ ਅੰਦਰ ਬਿਠਾਓ ਜੀ।
ਸੋ ਮੈਂ ਜਿਹੜੇ ਵੀ ਬੱਚੇ ਅੱਜ ਇਹਨਾਂ ਮੁਕਾਬਲਿਆਂ ਵਿੱਚ ਫਸਟ, ਸੈਕੰਡ, ਥਰਡ ਆਏ ਨੇ, ਉਹਨਾਂ ਨੂੰ ਔਰ ਆਸ ਕਰਦਾ ਹਾਂ ਕਿ ਸਾਡੇ ਪ੍ਰਚਾਰਕ ਸਾਹਿਬਾਨ ਔਰ ਸਾਡੇ ਟੀਚਰ ਸਾਹਿਬਾਨ ਔਰ ਸਾਡੇ ਮਾਪੇ ਇਸੇ ਤਰ੍ਹਾਂ ਬੱਚਿਆਂ ਦੀ ਜਿਹੜੀ ਸੰਭਾਲ ਕਰਕੇ ਰੱਖਣਗੇ ਔਰ ਸਿੱਖੀ ਦੀ ਪ੍ਰਫੁੱਲਤਾ ਔਰ ਸਿੱਖੀ ਦਾ ਜਿਹੜਾ ਪ੍ਰਚਾਰ ਪ੍ਰਸਾਰ ਇਸੇ ਤਰ੍ਹਾਂ ਜਾਰੀ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।